ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਇੱਕ ਗੁਰਸਿੱਖ ਬੀਬੀ ਨਾਲ ਹਾਦਸਾ ਜੋ ਵਾਪਰਿਆ ਹੈ, ਆਪ ਸਭ ਜਾਣਦੇ ਹੋ। ਅ, ਇੱਕ ਅੰਮ੍ਰਿਤਧਾਰੀ ਬੀਬੀ ਜੋ ਬੱਸ ਦੇ ਵਿੱਚ ਆ ਰਹੀ ਸੀ ਤੇ ਇੱਕ ਰੇਲਵੇ ਦੇ ਵਿੱਚ ਲੱਗਿਆ ਮੁਲਾਜ਼ਮ, ਜੋ ਪਾਤੜਾਂ ਸ਼ਹਿਰ ਦਾ ਹੀ ਰਹਿਣ ਵਾਲਾ ਹੈ, ਉਸਨੇ ਬਹੁਤ ਘਟੀਆ ਹਰਕਤ ਜਿਹੜੀ ਹੈ ਕੀਤੀ ਹੈ। ਉਹਦੀ ਗੱਜੜ ਕੁੱਟ ਵੀ ਬਹੁਤ ਜ਼ਿਆਦਾ ਹੋਈ ਹੈ। ਸੋ ਦਾਸ ਉਸੇ ਸਮੇਂ ਦਾ ਹੀ ਪੈਰਵਾਈ ਕਰ ਰਿਹਾ ਹੈ ਵੀ ਉਹ ਗੁੜੀਆ ਹੈ ਕਿੱਥੋਂ ਦੀ ਹੈ, ਕਿਉਂਕਿ ਹੁਣ ਉਸ ਵੀਰ ਦੇ ਉੱਤੇ ਝੂਠਾ ਪਰਚਾ ਪਾਇਆ ਜਾ ਰਿਹਾ ਨਜਾਇਜ਼ ਕੁੱਟਣ ਦਾ, ਵੀ ਉਹਦੀ ਜਿਹੜੀ ਸਰਵਿਸ ਹੈ ਉਹ ਨਜਾਇਜ਼ ਹੋਈ ਹੈ। ਉਹਦੀ ਕੁੱਟ ਜਿਹੜੀ ਹੋਈ ਹੈ ਬਿਲਕੁਲ ਸਹੀ ਹੋਈ ਹੈ, ਐਦਾਂ ਹੀ ਹੋਣੀ ਚਾਹੀਦੀ ਹੈ। ਮੈਂ ਉਸ ਵੀਰ ਦੇ ਨਾਲ ਖੜਾ। ਸਮੁੱਚੀ ਸਿੱਖ ਜਥੇਬੰਦੀ ਜਿਹੜੀ ਪੰਥਕ ਸੇਵਾ ਲਹਿਰ, ਦਾਦੂ ਸਾਹਿਬ ਜਥੇਬੰਦੀ ਅਤੇ ਹੋਰ ਵੀ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਫਰਜ਼ ਬਣਦਾ ਹੈ ਉਸ ਨੌਜਵਾਨ ਦਾ ਸਾਥ ਦੇਣ ਦਾ। ਸੋ ਦਾਸ ਨੇ ਇੱਕ ਵੀਡੀਓ ਪਾਈ ਸੀ WhatsApp ਦੇ ਉੱਪਰ ਵੀ ਜੇਕਰ ਉਸ ਅ, ਗੁੜੀਆ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਮਿਲ ਜਾਵੇ। ਸੋ ਦਾਸ ਨੂੰ ਉਸ ਗੁੜੀਆ ਦਾ ਹੁਣੇ-ਹੁਣੇ ਕੰਟੈਕਟ ਨੰਬਰ ਜਿਹੜਾ ਅੱਧਾ ਘੰਟਾ ਘੰਟਾ ਪਹਿਲਾਂ ਮਿਲਿਆ ਸੀਗਾ। ਉਹਨਾਂ ਦੇ ਬ੍ਰਦਰ ਨੇ WhatsApp ਤੇ ਮੇਰੀ ਵੀਡੀਓ ਦੇਖੀ ਤੇ ਮੇਰੇ ਨਾਲ ਕੰਟੈਕਟ ਕੀਤਾ, ਮੈਨੂੰ ਆਪਣਾ ਐਡਰੈਸ ਦੱਸਿਆ। ਅਸੀਂ ਹੁਣੇ ਕੋਈ ਤਕਰੀਬਨ ਇੱਕ ਦਾ ਇੱਕ ਦਾ ਟਾਈਮ ਹੋ ਗਿਆ, ਸਾਢੇ ਬਾਰਾਂ ਇੱਕ ਵੱਜ ਚੁੱਕਿਆ, ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਆਪ ਜੀ ਨੂੰ ਉਹ ਗੁੜੀਆ ਦੱਸਣਗੇ ਕਿ ਉਹਨਾਂ ਨਾਲ ਅਸਲ ਕੀ ਭਾਣਾ ਵਾਪਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਲਵੇ ਲਾਓ।
ਅੱਜ ਅਸੀਂ ਬਾਰਾਂ ਅੱਜ ਅਸੀਂ ਦੋ ਵਜੇ ਆ ਰਹੇ ਸੀਗੇ ਬੱਸ ਦੇ ਵਿੱਚ ਤੇ ਇੱਕ ਸ਼ਰਾਬੀ ਸੀਗਾ ਜੋ ਕਿ ਕਹਿੰਦਾ ਮੈਂ ਪੁਲਿਸ ਵਾਲਾ, ਤੇ ਉਹਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀਗਾ। ਉਹ ਮੇਰੀ ਸਿੱਖੀ ਨੂੰ ਕਹਿੰਦਾ, ਤੂੰ ਤੁਹਾਡਾ ਕਹਿੰਦਾ ਗਾਤਰਾ ਪਾਇਆ ਹੋਇਆ, ਇਹ ਕਾਹਤੋਂ ਪਾਇਆ ਹੋਇਆ ਹੈ? ਤੁਸੀਂ ਕਛਹਿਰੇ, ਅ- ਅਸੀਂ ਇਹ ਜਿਹੇ ਕਛਹਿਰਿਆਂ ਨੂੰ, ਗਾਤਰਿਆਂ ਨੂੰ ਕਹਿੰਦਾ ਮਿੰਟ 'ਚ ਲਹਾ ਦਿੰਦੇ ਹੁੰਦੇ ਆ। ਤੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਉਹਨੇ। ਮੇਰੀ ਅ, ਆਪਣੀ ਸੀਟ ਤੇ ਬਿਠਾਇਆ, ਮੈਨੂੰ ਬਾਂਹ ਫੜੀ ਤੇ ਫਿਰ ਵੀਰ ਇੱਕ ਹੋਰ ਮੇਰੇ ਲਵੇ ਬੈਠਾ ਸੀਗਾ ਜਿਹੜਾ, ਉਹਨੇ ਮੈਨੂੰ ਬਚਾਇਆ ਉਹਦੇ ਤੋਂ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਆਪਣੇ ਪਿੰਡ ਉਤਰ ਗਈ ਤੇ ਉੱਥੇ ਜਿਹੜੀਆਂ ਸਵਾਰੀਆਂ ਸੀਗੀਆਂ ਉਹਨਾਂ ਨੇ ਸਾਰੀਆਂ ਨੇ ਰੋਕਿਆ, ਸਾਰੀਆਂ ਨੇ ਕਿਹਾ, ਪਰ ਉਹ ਕੁਛ ਵੀ ਨਹੀਂ, ਉਹ ਹਟਿਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਪਾਤੜਾਂ ਪਹੁੰਚ ਗਏ ਬੱਸ ਲੈ ਕੇ ਤੇ ਉਹਨਾਂ ਨੇ ਫਿਰ ਵੀਰੇ ਨੂੰ ਦੁਬਾਰਾ ਉਹਦੇ ਥੱਪੜ ਮਾਰਿਆ। ਲੜਾਈ ਕਰਦੇ ਗਏ ਬੱਸ ਦੇ ਵਿੱਚ, ਫਿਰ ਉਹ ਵੀਰੇ ਨੇ ਕੁੱਟਮਾਰ ਕੀਤੀ। ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦੀ ਹਾਂ ਕਿ ਇਨਸਾਫ ਮਿਲੇ। ਜੋ ਮੇਰਾ ਅੰਮ੍ਰਿਤ ਛਕਿਆ ਹੋਇਆ ਸੀਗਾ, ਮੈਨੂੰ ਫਿਰ ਵੀ ਉਹਨਾਂ ਨੇ ਐਵੇਂ ਕਿਹਾ ਤੇ ਉਹ ਬਹੁਤ ਜ਼ਿਆਦਾ ਵੱਡੀ ਉਮਰ ਦੇ ਸੀਗੇ ਤੇ ਮੈਂ ਉਹਨਾਂ ਦੀ ਰਿਸਪੈਕਟ ਕੀਤੀ। ਫਿਰ ਵੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਡੈਡੀ ਵਰਗੇ ਹੋ, ਮੈਂ ਤੁਹਾਨੂੰ ਕੁਛ ਵੀ ਐਵੇਂ ਬੋਲ ਨਹੀਂ ਸਕਦੀ ਹੈਗੀ।
ਮਾਤਾ ਜੀ,
ਤੇ ਪਰ ਉਹਨਾਂ ਨੇ ਮੈਨੂੰ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਦਿੱਤੀਆਂ ਨਾ, ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਹੈਗੀ। ਤੇ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ, ਤੁਸੀਂ ਸਾਰੇ ਸਾਡੇ ਨਾਲ ਹੋ।
ਸਿੱਖ ਜਥੇਬੰਦੀ ਤੋਂ ਆਪ ਜੀ ਕੀ ਇਨਸਾਫ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਿੱਖ ਜਥੇਬੰਦੀ ਸਾਰੀ ਸਾਡੇ ਨਾਲ ਹੋਵੇ ਜੀ, ਸਾਡਾ ਸਾਰਾ ਪਰਿਵਾਰ ਨਾਲ ਹੈ। ਉਸ ਵੀਰੇ ਨੂੰ ਇਨਸਾਫ ਮਿਲਣਾ ਚਾਹੀਦਾ।